ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਤਰਕ ਲੈ ਕੇ ਆਇਆ। ਨਿੱਕੀ ਜਿਹੀ ਵੀਡੀਓ ਆ, ਨਿੱਕੀ ਜਿਹੀ ਜਾਣਕਾਰੀ ਆ, ਇੰਟਰਸਟਿੰਗ ਜਾਣਕਾਰੀ ਆ, ਐਂਡ ਤੱਕ ਜ਼ਰੂਰ ਸੁਣ ਲਿਓ ਜੀ। ਟੂਣੇ ਦੀ ਗੱਲ ਕਰਾਂਗੇ ਅੱਜ। ਆਪਾਂ ਕਹਿੰਦੇ ਆ ਕਿ ਉਹਨੇ ਟੂਣਾ ਕਰਤਾ ਜੀ ਉਹ ਫਲਾਣੇ ਬੰਦੇ ਤੇ, ਜਾਂ ਆਪਾਂ ਹੋਰ ਬਹੁਤ ਸਾਰੇ ਜਿਹੜੇ ਬਾਬੇ ਬਣੇ ਹੋਏ ਨੇ ਉਹਨਾਂ ਕੋਲ ਜਾਂਦੇ ਆ ਕਿ ਸਾਨੂੰ ਕੋਈ ਟੂਣਾ ਕਰਨਾ ਦੱਸੋ ਜੀ, ਅਸੀਂ ਕਿਸੇ ਦਾ ਕੰਮ ਫੇਲ ਕਰਨਾ ਤੇ ਅਸੀਂ ਕਿਸੇ ਦਾ ਜਿਹੜਾ ਕਿਸੇ ਤੋਂ ਜ਼ਮੀਨ ਆ ਜਿਹੜੀ ਉਹ ਲੈਣੀ ਆ, ਕਿਸੇ ਨੂੰ ਵੱਸ 'ਚ ਕਰਨਾ, ਪਤਾ ਨਹੀਂ ਕੀ ਕੁਝ, ਕਿਸੇ ਦਾ ਨੁਕਸਾਨ ਕਰਨਾ ਚਾਹੁੰਦੇ ਆ ਅਸੀਂ, ਉਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਅਸੀਂ ਟੂਣਾ ਕੀਤਾ। ਕੀ ਇੱਦਾਂ ਹੁੰਦਾ? ਕੀ ਟੂਣਾ ਸੱਚੀ ਹੁੰਦਾ? ਕੀ ਕਿਸੇ ਨੂੰ ਇਹਦਾ ਇਤਿਹਾਸ ਪਤਾ, ਸ਼ੁਰੂਆਤ ਕਿੱਥੋਂ ਹੋਈ ਉਹ ਪਤਾ? ਕਿ ਜਿਹੜਾ ਚੌਂਕਾਂ ਦੇ ਵਿੱਚ ਅੱਜ ਇੱਥੇ ਆ ਕੇ ਵੀ ਅੱਜ ਆਪਾਂ 2025 'ਚ ਜੀ ਰਹੇ ਹਾਂ ਤੇ ਇੰਨਾ ਕੁ ਜ਼ਿਆਦਾ ਆਪਣੇ ਕੋਲ ਤਾਮਝਾਮ ਆ ਚੁੱਕਿਆ, ਵਿਗਿਆਨ ਦੀਆਂ ਇੰਨੀਆਂ ਕਾਢਾਂ ਨੇ, ਵਿਗਿਆਨ ਸਾਨੂੰ ਇੰਨਾ ਕੁਝ ਦੇ ਚੁੱਕਿਆ, ਪਰ ਅਸੀਂ ਫੇਰ ਵੀ ਕਈ ਚੌਂਕਾਂ ਦੇ ਵਿੱਚ ਅੱਜ ਵੀ ਆਪਣੇ ਪਏ ਦੇਖਦੇ ਹਾਂ ਨਾਰੀਅਲ, ਲਾਲ ਚੁੰਨੀਆਂ, ਸੰਧੂਰ ਤੇ ਸ਼ਰਾਬ ਦੀ ਬੋਤਲ, ਚਿਕਨ, ਪਤਾ ਨਹੀਂ ਕੀ ਕੁਝ ਆਪਾਂ ਕਰ ਦਿੰਦੇ ਹਾਂ। ਤੇ ਮੈਂ ਇੱਕ ਵੀਡੀਓ ਦੇਖੀ, ਮੈਨੂੰ ਯਾਦ ਆਇਆ ਵੀ ਆਪਣੇ ਲੋਕ ਹੁਣ ਬਾਹਰਲੇ ਮੁਲਕਾਂ 'ਚ ਬਹੁਤ ਪਹੁੰਚ ਗਏ। ਕੈਨੇਡਾ ਦੇ ਵਿੱਚ ਵੀ ਨਾ ਕਿਸੇ ਨੇ ਰੀਲ ਪਾਈ ਹੋਈ ਵੀ ਆਹ ਦੇਖੋ ਵੀ ਆਪਣੇ ਭਾਰਤੀ ਲੋਕ ਇੱਥੇ ਆ ਕੇ ਵੀ ਨਹੀਂ ਹਟਦੇ, ਚੌਂਕ ਦੇ ਵਿੱਚ ਉੱਥੇ ਵੀ ਨਾ ਕਿਸੇ ਨੇ ਆਹ ਸਾਰਾ ਕੁਝ ਕੀਤਾ ਹੋਇਆ। ਉਹਨੂੰ ਟੂਣਾ ਜਿਹੜੇ ਲੋਕ ਕਹਿੰਦੇ ਨੇ, ਉਹ ਟੂਣਾ ਇੱਕ ਤਰ੍ਹਾਂ ਦੇ ਨਾਲ ਆਪਣੇ ਵੱਲੋਂ ਤਾਂ ਉਹਨਾਂ ਨੇ ਕੀਤਾ ਹੋਇਆ ਸੀ। ਮਤਲਬ ਅਸੀਂ ਜਿੱਥੇ ਮਰਜ਼ੀ ਚਲੇ ਜਾਈਏ ਪਰ ਇਹ ਵਹਿਮ ਭਰਮ ਸਾਡਾ ਪਿੱਛਾ ਨਹੀਂ ਛੱਡਦੇ। ਕਿਉਂ? ਕਿਉਂਕਿ ਅਸੀਂ ਉਹੀ ਲਕੀਰ ਦੇ ਫਕੀਰ ਬਣੇ ਹੋਏ ਹਾਂ ਤੇ ਅਸੀਂ ਜਾਣਨਾ ਨਹੀਂ ਚਾਹੁੰਦੇ ਸੱਚ ਕੀ ਆ, ਇਹਦੇ ਪਿੱਛੇ ਲੌਜਿਕ ਕੀ ਆ। ਸੋ ਮੈਂ ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ ਲੌਜਿਕ ਕੀ ਸੀ। ਪੁਰਾਣੇ ਸਮਿਆਂ ਦੇ ਨਾਲ ਸਾਰੇ ਸੰਬੰਧ ਰੱਖਦੇ ਨੇ ਜਿੰਨੇ ਵੀ ਵਹਿਮ ਭਰਮ andhvishwas ਨੇ। ਪੁਰਾਣੇ ਸਮਿਆਂ 'ਚ ਕੀ ਹੁੰਦਾ ਸੀ ਕਿ ਸੰਚਾਰ ਦੇ ਸਾਧਨ ਬਹੁਤ ਘੱਟ ਸੀ। ਹੁਣ ਤਾਂ ਤੁਸੀਂ ਇੱਕ ਫੋਨ ਮਿਲਾਓ ਤੁਸੀਂ ਤੇ ਜਿੱਥੇ ਵੀ ਜਿਹਨੂੰ ਵੀ ਬੰਦੇ ਨੂੰ ਹਾਜ਼ਰ ਕਰਨਾ ਕਰ ਲਓ। ਪਹਿਲਾਂ ਕੀ ਹੁੰਦਾ ਸੀ, ਕੋਈ ਵੈਦ ਨਹੀਂ ਸੀ, ਕੋਈ ਬਹੁਤੇ ਜ਼ਿਆਦਾ ਹੁੰਦੇ, ਕੋਈ ਪੰਜ ਪਿੰਡਾਂ ਦੇ ਵਿੱਚ ਇੱਕ ਵੈਦ ਹੁੰਦਾ ਸੀ। ਤਾਂ ਕੋਈ ਜਦੋਂ ਬਿਮਾਰ ਹੋ ਜਾਂਦਾ ਸੀ ਜਦੋਂ, ਤਾਂ ਉਹਨਾਂ ਨੂੰ ਬੜੀ ਨਾ ਮੁਸ਼ਕਲ ਆਉਂਦੀ ਸੀ। ਐਂ ਥੋੜ੍ਹੀ ਆ ਵੀ ਅੱਜ ਆਪਾਂ ਫੋਨ ਕੀਤਾ, ਅਪੁਆਇੰਟਮੈਂਟ ਲਈ ਤੇ ਡਾਕਟਰ ਕੋਲ ਪਹੁੰਚ ਗਏ, ਜਾਂ ਡਾਕਟਰ ਹੁਣ ਪੈਸਾ ਦਿਓ ਘਰੇ ਆ ਜਾਊਗਾ, ਇੱਦਾਂ ਦਾ ਕੁਝ ਨਹੀਂ ਸੀ। ਉਦੋਂ ਜੇ ਕੋਈ ਬਿਮਾਰ ਹੋ ਗਿਆ ਤਾਂ ਵੈਦ ਨੂੰ ਬੁਲਾਉਣਾ ਹੁੰਦਾ ਸੀ। ਅਸਲ 'ਚ ਇਹ ਕਾਰਨ ਸੀ ਚੌਂਕਾਂ ਦੇ ਉੱਤੇ ਸਾਰਾ ਕੁਝ ਰੱਖਣ ਦਾ। ਕੀ ਰੱਖਦੇ ਸੀ ਲੋਕ ਉਦੋਂ? ਚੌਂਕ ਦੇ ਉੱਤੇ ਖਿਡੌਣੇ ਰੱਖ ਦਿੰਦੇ ਸੀ। ਚੌਂਕ ਦੇ ਵਿਚਾਲੇ ਤਾਂ ਰੱਖਦੇ ਸੀ ਕਿ ਕੋਈ ਜਿਹੜਾ ਵੈਦ ਆ ਉਹਦੇ ਤੱਕ ਸੁਨੇਹਾ ਪਹੁੰਚਾ ਦੇਵੇ ਉਸ ਚੌਂਕ ਦੇ ਆਲੇ ਦੁਆਲੇ ਦੇ ਜਿਹੜੇ ਲੋਕ ਨੇ ਵੀ ਇੱਥੇ ਕੋਈ ਬੱਚਾ ਬਿਮਾਰ ਆ, ਬੱਚੇ ਦਾ ਢਿੱਡ ਦੁਖਦਾ ਹੋ ਸਕਦਾ, ਬੱਚੇ ਨੂੰ ਬੁਖਾਰ ਹੋ ਸਕਦਾ, ਵੀ ਬੱਚਾ ਕੋਈ ਇੱਥੇ ਬਿਮਾਰ ਆ, ਵੀ ਵੈਦ ਨੂੰ ਸੁਨੇਹਾ ਦਿਓ, ਉਹ ਉੱਦਾਂ ਦੀ ਦਵਾਈ ਬਣਾ ਕੇ ਇੱਥੇ ਪਹੁੰਚ ਜਾਵੇ।
ਤਾਂ ਉਹਦਾ ਮਤਲਬ ਇਹ ਸੀ ਵੈਦ ਨੂੰ ਬੁਲਾਉਣਾ। ਸੰਧੂਰ ਰੱਖਦੇ ਸੀ ਲੋਕ, ਸੰਧੂਰ ਚੌਂਕ ਦੇ ਵਿੱਚ ਤਾਂ ਰੱਖਿਆ ਜਾਂਦਾ ਸੀ। ਸੰਧੂਰ ਦਾ ਮਤਲਬ ਆ ਕਿ ਜਿਹੜੀ ਔਰਤ ਆ, ਘਰ ਦੀ ਨੂੰਹ ਆ, ਉਹ ਬਿਮਾਰ ਆ, ਵੀ ਉਹ ਜਿਹੜੀ ਉਸ ਹਿਸਾਬ ਦੀ ਦਵਾਈ ਬਣਾ ਕੇ ਵੈਦ ਆ ਜਿਹੜਾ ਉਹ ਚੱਲ ਕੇ ਉੱਥੇ ਤੱਕ ਆਵੇ ਤੇ ਉਸ ਨੂੰਹ ਦਾ ਇਲਾਜ ਕਰ ਦੇਵੇ। ਸੋ ਇੱਕ ਸਿੰਬਲ ਹੁੰਦੇ ਸੀ, ਸਾਈਨ ਹੁੰਦੇ ਸੀਗੇ ਵੀ ਕੁਝ ਚੀਜ਼ਾਂ ਜਿਹੜੀਆਂ ਉਹ ਦਰਸਾਉਂਦੀਆਂ ਸੀਗੀਆਂ ਵੀ ਆਹ ਬੰਦਾ ਬਿਮਾਰ ਆ, ਬੱਚਾ ਬਿਮਾਰ ਆ, ਲੇਡੀ ਬਿਮਾਰ ਆ। ਉਸ ਤੋਂ ਬਾਅਦ ਆਪਾਂ ਸ਼ਾਮਲ ਕਰ ਲਏ ਦਾਰੂ ਦੀ ਬੋਤਲ, ਹੋਰ ਪਤਾ ਨਹੀਂ ਕੀ ਕੁਝ, ਨਾਰੀਅਲ ਐਡ ਕਰ ਲਏ, ਆਹ ਫਲਾਣਾ, ਮਤਲਬ ਲੋਕਾਂ ਦੇ ਪੈਸੇ ਕਮਾਉਣ ਦੇ ਸਾਧਨ ਬਣ ਗਏ। ਅਸਲ 'ਚ ਇਹ ਕਾਰਨ ਸੀ, ਇੱਕ ਸੰਚਾਰ ਦਾ ਸਾਧਨ ਸੀਗਾ ਚੌਂਕ ਦੇ ਉੱਤੇ ਇਹ ਚੀਜ਼ਾਂ ਨੂੰ ਰੱਖਣਾ। ਕੋਈ ਟੂਣਾ ਨਹੀਂ ਸੀ ਹੁੰਦਾ, ਕਿਸੇ ਦਾ ਕਾਰੋਬਾਰ ਨਹੀਂ ਅਸੀਂ ਠੱਪ ਕਰ ਸਕਦੇ ਚੌਂਕ ਦੇ ਵਿੱਚ ਨਾਰੀਅਲ ਰੱਖ ਕੇ, ਦਾਰੂ ਦੀ ਬੋਤਲ ਰੱਖ ਕੇ ਆਪਾਂ ਕਿਸੇ ਨੂੰ ਸ਼ਰਾਬੀ ਨਹੀਂ ਬਣਾ ਸਕਦੇ, ਆਪਾਂ ਕਿਸੇ ਦਾ ਘਰ ਨਹੀਂ ਤਬਾਹ ਕਰ ਸਕਦੇ। ਇੰਨੀਆਂ ਪਾਵਰਾਂ ਸਾਨੂੰ ਰੱਬ ਨੇ ਨਹੀਂ ਦਿੱਤੀਆਂ, ਇਹ ਪਾਵਰਾਂ ਉਹਦੇ ਕੋਲ ਹੀ ਨੇ, ਪਰਮਾਤਮਾ ਦੇ ਕੋਲ, ਹੋਰ ਕਿਸੇ ਕੋਲ ਨਹੀਂ ਹੈਗੀਆਂ। ਸੋ ਅੱਜ ਦੀ ਵੀਡੀਓ 'ਚ ਇੰਨੀ ਕੁ ਜਾਣਕਾਰੀ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਕਿਵੇਂ ਲੱਗੀ ਜ਼ਰੂਰ ਦੱਸਿਓ। ਕੁਝ ਹੋਰ ਐਡ ਔਨ ਕਰਨਾ ਇਹਦੇ ਵਿੱਚ, ਮੇਰੀ ਜਾਣਕਾਰੀ 'ਚ ਵਾਧਾ ਕਰਨਾ, ਮੈਂ ਹਮੇਸ਼ਾ ਸਵਾਗਤ ਕਰਦਾ ਹੁੰਦਾ। ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ। ਕੋਈ ਤੁਹਾਨੂੰ ਹੋਰ ਅੰਧ ਵਿਸ਼ਵਾਸਾਂ ਬਾਰੇ ਜਾਣਕਾਰੀ ਆ, ਉਹਨਾਂ ਦਾ ਇਤਿਹਾਸ ਪਤਾ, ਉਹ ਵੀ ਮੈਨੂੰ ਕਮੈਂਟ ਕਰੋ। ਮੈਂ ਨਾਮ ਲੈ ਕੇ ਜ਼ਰੂਰ ਅਗਲੀਆਂ ਵੀਡੀਓਜ਼ ਉਹਨਾਂ ਬਾਰੇ ਬਣਾਉਂਗਾ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਬਹੁਤ ਜਲਦੀ ਮਿਲੂੰਗਾ।